ਗੰਗਾ ਮਈਆ ਦੇ ਦਰਸ਼ਨ ਬੋਟਿੰਗ ਦੇ ਵਿੱਚ। ਭੈਣਾਂ ਬੋਟਿੰਗ ਕਰਦੀਆਂ, ਗੰਗਾ ਮਈਆ ਦੇ ਭਜਨ ਬੰਦਗੀ ਕਰਦੀਆਂ। ਦਰਸ਼ਨ ਕਰੋ ਜੀ, ਲਾਈਵ ਲਾਈਵ ਦਰਸ਼ਨ ਕਰੋ ਜੀ ਗੰਗਾ ਮਈਆ ਦੇ। ਰਿਸ਼ੀਕੇਸ਼ ਲਕਸ਼ਮਣ ਝੂਲਾ। ਜੈ ਸ਼੍ਰੀ ਰਾਮ, ਗੰਗਾ ਮਈਆ ਕੀ ਜੈ। ਹਰ ਹਰ ਗੰਗੇ, ਹਰ ਹਰ ਗੰਗੇ। ਗੰਗਾ ਮਈਆ ਦੇ ਦਰਸ਼ਨ ਕਰੋ ਜੀ ਲਾਈਵ। ਰਿਸ਼ੀਕੇਸ਼ ਲਕਸ਼ਮਣ ਝੂਲਾ ਬੋਟਿੰਗ ਦੇ ਵਿੱਚ ਗੰਗਾ ਮਈਆ ਦੇ ਦਰਸ਼ਨ ਕਰੋ ਜੀ। ਹਰ ਹਰ ਗੰਗੇ, ਹਰ ਹਰ ਗੰਗੇ। ਜੈ ਸ਼੍ਰੀ ਰਾਮ, ਹਰ ਹਰ ਗੰਗੇ। ਗੰਗਾ ਮਈਆ ਕੀ ਜੈ, ਗੰਗਾ ਮਈਆ ਕੀ ਜੈ ਹੋ। ਰਿਸ਼ੀਕੇਸ਼ ਲਕਸ਼ਮਣ ਝੂਲਾ ਦਰਸ਼ਨ ਕਰੋ ਜੀ, ਲਾਈਵ ਦਰਸ਼ਨ ਕਰੋ ਜੀ, ਲਾਈਵ ਦਰਸ਼ਨ ਕਰੋ ਰਿਸ਼ੀਕੇਸ਼ ਲਕਸ਼ਮਣ ਝੂਲਾ।